ਸਭ ਤੋਂ ਪਹਿਲਾਂ ਤਾਂ ਜੈਤੂਰ ਸਰਜ ਨਕਰ ਵਾਲਿਆਂ ਨੂੰ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਜੇ ਨੌ ਤੇ ਜਿਹੜਾ ਇਹ ਸਮਰਪਿਤ ਸਪੋਰਟਸ ਕਲੱਬ ਚੱਲ ਰਿਹਾ ਉਹਨਾਂ ਨੂੰ ਬਹੁਤ-ਬਹੁਤ ਵਧਾਈ ਹੈ ਨਾਲ ਹੀ ਸਾਰੇ ਐਨ ਆਰ ਆਈ ਭਰਾਵਾਂ ਦਾ ਧੰਨਵਾਦ ਹੈ ਜਿਹੜਾ ਹਰ ਸਾਲ ਪਿੰਡ 'ਚ ਆ ਕੇ ਖੇਡਾਂ ਨੂੰ ਉਤਸ਼ਾਹਤ ਕਰਨ ਵਾਸਤੇ ਨੌਜਵਾਨੀ ਨੂੰ ਖੇਡਾਂ ਪ੍ਰਤੀ ਜੋੜਨ ਵਾਸਤੇ ਜੋ ਇਹ ਪ੍ਰਾਲਾ ਕਰਦੇ ਆ ਖਰਚਾ ਕਰਦੇ ਆ ਇਨਾਮ ਵੰਡਦੇ ਆ ਮੈਂ ਸਮਝਦਾ ਨੌਜਵਾਨਾਂ ਨੂੰ ਬੜੀ ਵੱਡੀ ਇਨਕਰੇਜਮੈਂਟ ਮਿਲਦੀ ਆ ਕਿਉਂਕਿ ਇਸ ਇਹ ਜਿਹੜੀ ਸਪੋਰਟਸ ਦੀ ਫੀਲਡ ਆ ਇਹਦੇ ਚ ਜਿੰਨਾ ਐਨਆਰਆਈ ਭਰਾਵਾਂ ਦਾ ਸਹਿਯੋਗ ਮਿਲੂਗਾ ਉਨਾ ਹੀ ਮੈਂ ਸਮਝਦਾ ਪੰਜਾਬ ਔਰ ਦੇਸ਼ ਚੋਂ ਵੱਡੇ ਵੱਡੇ ਖਿਡਾਰੀ ਨਿਕਲਣਗੇ ਕਿਉਂਕਿ ਬਹੁਤ ਵੱਡੀ ਆਬਾਦੀ ਆ ਆਪਣੀ ਮਗਰ ਉਹਦੇ ਪ੍ਰਤੀ ਜੋ ਸਿੰਚੈਰਿਟੀ ਸਰਕਾਰਾਂ ਦੀ ਹੋਣੀ ਚਾਹੀਦੀ ਉਹ ਘਾਟ ਦਿਸਦੀ ਆ ਜੇ ਸਰਕਾਰਾਂ ਵੀ ਆਪ ਦੀ ਜ਼ਿੰਮੇਵਾਰੀ ਬੇਖੂਬੀ ਨਿਭਾਉਣ ਤੇ ਮੈਨੂੰ ਸਮਝਦਾ ਆਉਣ ਵਾਲੇ ਸਮੇਂ 'ਚ ਸਭ ਤੋਂ ਵੱਧ 올림픽 'ਚ 에ਸ਼ੀਅਨ ਗੇਮ 'ਚ ਕਾਮਨਵੈਲਥ ਖੇਡਾਂ ਤੋਂ ਸਭ ਤੋਂ ਵੱਧ 골ਡ ਮੈਡਲ ਜਿਵੇਂ ਚਾਈਨਾ ਦੀ ਕੋਈ ਗਿਣਤੀ ਮਿੰਤੀ ਨਹੀਂ ਸੀ ਅੱਜ ਸਭ ਤੋਂ ਵੱਧ ਨੰਬਰ ਲੈ ਕੇ ਜਾਂਦੇ ਸਾਡਾ ਦੇਸ਼ ਵੀ ਲੈ ਕੇ ਜਾਊਗਾ ਇਸ ਲਈ ਸਤ ਸਰਵੰਤ ਸਿੰਘ ਉਹਨਾਂ ਨੂੰ ਸਰਪੰਚ ਸਾਹਿਬ ਨੂੰ ਐਨ ਆਰ ਆਈ ਭਰਾਵਾਂ ਨੂੰ ਇਕਬਾਲ ਸਿੰਘ ਜੀ ਜਿਹੜੇ ਪ੍ਰਧਾਨ ਨੇ ਕਲੱਬ ਦੇ ਹੋਰ ਮੈਂਬਰ ਸਾਹਿਬਾਨਾਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਬਹੁਤ-ਬਹੁਤ ਧੰਨਵਾਦ ਜੀ ਬਿਲਕੁਲ ਜਸਟਿਕ ਇਹਨਾਂ ਤੁਸੀਂ ਕਿਹਾ ਐਨਆਰਆਈਆਂ ਦਾ ਸੁਜੋਗ ਰੰਦਾ ਲਗਾਤਾਰ ਹੈ ਨਾ ਤੇ ਇੱਥੇ ਦੇਖਣ ਨੂੰ ਮਿਲਦਾ ਪੰਜਾਬ ਸੁੱਧ ਚ ਐਨਆਰਆਈਆਂ ਦੀਆਂ ਜ਼ਮੀਨਾਂ ਦੇ ਕਬਜ਼ੇ ਕੀਤੇ ਜਾ ਰਹੇ ਵੈਸੇ ਤਾਂ ਜੀ ਸਰਕਾਰ ਇਹ ਐਨਆਰਆਈ ਨਹੀਂ ਬਣਾਈ ਆ ਤੇ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਪਈ ਇਹ ਸਭ ਤੋਂ ਪਹਿਲ ਇਹ ਕੋਈ ਬਦਲਾਅ ਦਾ ਹੀ ਚੱਕਰ ਹੋਣਾ ਆ ਅੱਜ ਕੱਲ ਉਹ ਉਹਦਾ ਵੀ ਬੜਾ ਚਲੋ ਭਾਵੇਂ ਮੈਂ ਉਹਨਾਂ ਦੀ ਪੋਲਿਟਿਕਸ ਨਾਲ ਕੋਈ ਏਡੀ ਸਹਿਮਤੀ ਨਹੀਂ ਰੱਖਦਾ ਮਗਰ ਸਹੀ ਨੂੰ ਸਹੀ ਕਹਿਣਾ ਗਲਤ ਨੂੰ ਗਲਤ ਕਹਿਣਾ ਮੈਂ ਜਰੂਰ ਮਹਿਸੂਸ ਕਰਦਾ ਕਿ ਬੰਦੇ ਨੂੰ ਕਹਿਣਾ ਚਾਹੀਦਾ ਚਲੋ ਹਰੇਕ ਦੀ ਆਪਦੀ ਪੋਲਿਟਿਕਸ ਹੈ ਹਰੇਕ ਨੇ ਆਪਦਾ ਕੰਮ ਕਰਨਾ ਹੈ ਬਹੁਤ ਚਿਰ ਤੋਂ ਮੇਰੇ ਤੇ ਇਹ ਗੱਲ ਦੀ ਚਰਚਾ ਹੋ ਰਹੀ ਕਿ ਤੁਸੀਂ ਭਾਨੇ ਸਿੱਧੂ ਤੇ ਕੁਝ ਨਹੀਂ ਬੋਲੇ ਯਾਰ ਤਾਂ ਭਗਵੰਤ ਦੇ ਸੀ ਗਵੰਤ ਲੋ ਬਣਾਉਣ ਵਾਲਿਆਂ ਚ ਅਸੀਂ ਔਰ ਅੱਜ ਜਿਨ੍ਹਾਂ ਨੇ ਉਹਨੂੰ ਬਣਾਇਆ ਅੱਜ ਉਹਨਾਂ ਨੂੰ ਪੈ ਗਿਆ ਕਿੱਥੇ ਪੰਜਾਬੀਆਂ ਨੂੰ ਵਿਚਾਰਨਾ ਚਾਹੀਦਾ ਕਿ ਕੀ ਤੁਹਾਡਾ ਫੈਸਲਾ ਸਹੀ ਸੀ ਕਿਉਂਕਿ ਇਹ ਉਹ ਪਾਰਟੀ ਹੈ ਜਿਹਨੂੰ ਹਿਮਾਚਲ ਪ੍ਰਦੇਸ਼ ਨੇ ਰਿਜੈਕਟ ਕੀਤਾ 1% ਤੋਂ ਘੱਟ ਵੋਟਾਂ ਗੁਜਰਾਤ ਦੇ ਲੋਕਾਂ ਨੇ ਰਿਜੈਕਟ ਕੀਤਾ ਦੇਸ਼ ਦੇ ਹੋਰ ਕਈ ਸੂਬੇ ਆ ਜਿੱਥੇ ਇਹਨਾਂ ਨੂੰ ਰਿਜੈਕਸ਼ਨ ਦਾ ਸਾਹਮਣਾ ਮਿਲਿਆ ਹੁਣ ਇਲੈਕਸ਼ਨਾਂ ਹੋਈਆਂ ਮੱਧ ਪ੍ਰਦੇਸ਼ ਰਾਜਸਥਾਨ ਹਰੇਕ ਥਾਂ ਇਹ ਨਕਾਰਤੇ ਗਏ ਮਗਰ ਪਤਾ ਨਹੀਂ ਪੰਜਾਬੀ ਕੇ ਇਸ ਗੱਲ 'ਚ ਇਹਨਾਂ ਦੀ ਗੱਲਾਂ 'ਚ ਆ ਗਿਓਂ ਔਰ ਅੱਜ ਐਡਾ ਵੱਡਾ ਪੰਜਾਬ ਦਾ ਨੁਕਸਾਨ ਹੋ ਰਿਹਾ ਕਿ ਪੰਜਾਬੀ ਜਿਹਦਾ ਲੋਹਾ ਦੁਨੀਆ ਮੰਨਦੀ ਹੈ ਦੇਸ਼ ਦੁਨੀਆ ਦੇ ਕੋਨੇ-ਕੋਨੇ 'ਚ ਜਾ ਕੇ ਇਹਨਾਂ ਨੇ ਪੱਗ ਦਾ ਸ਼ਾਨ ਉੱਚੀ ਕੀਤੀ ਅੱਜ ਕੀ ਉਹਨੂੰ ਕੋਈ ਸਾਢੇ 4 ਫੁੱਟ ਦਾ ਬੰਦਾ ਦਿੱਲੀੋਂ ਚਲਾਊਗਾ ਦਿੱਲੀ ਮਾਡਲ ਦਿੱਲੀ ਮਾਡਲ ਕਾਹਦਾ ਦਿੱਲੀ ਮਾਡਲ ਲੁੱਟ ਕੋ ਸੁੱਟਦਾ ਹਰ ਇੱਕ ਚੀਜ਼ 'ਚ ਅੱਜ ਦਿੱਲੀ ਵਾਲਿਆਂ ਨੂੰ ਜਾਂ ਬਾਹਰ ਤੋਂ ਲਿਆ ਕੇ ਲੋਕਾਂ ਨੂੰ ਕਾਬਜ਼ ਕਰਤਾ ਚਾਹੇ ਰਾਜ ਸਭਾ ਹੋਵੇ ਕੁਛ ਹੋਰ ਆ ਉਹਦੇ ਰਿਜ਼ਲਟ ਵੇਖੀ ਰੇ ਅੱਜ ਮੈਂ ਭਾਵੇਂ ਭਾਣੇ ਤੇ ਲੱਖੇ ਦੀ ਪੋਲਿਟਿਕਸ ਉਹਨਾਂ ਦੀ ਸ਼ਬਦਾਬਲੀ ਉਹਨਾਂ ਦੀ ਬੋਲ ਬਾਲੀ ਬਹੁਤ ਕੁਝ ਬੋਲਦੇ ਮੈਂ ਸਹਿਮਤ ਹਾਂ ਮਗਰ ਈਆਂ ਪੜਨਾ ਸੰਝੀਆਂ ਉਹਨਾਂ ਦੀ ਸਿਸਟਰ ਇੱਕ ਹੈਗੀ ਕਿਰਨਦੀਪ ਕੌਰ ਜਿਹੜੇ ਹੈਡਮਾਸਟਰ ਨੇ ਉਹ ਲੱਗੇ ਆ ਜੀ ਉੱਬੇ ਪਿੰਡ 'ਚ ਉਹਨਾਂ ਤੇ 307 ਦਾ ਪਰਚਾ ਦਿੱਤਾ ਦੂਜੀ ਸਿਸਟਰ ਜਸਪਾਲ ਕੌਰ ਉਹ ਪਟਿਆਲੇ ਵਿਆਹੀ ਹੈ ਔਰ ਮੌਕੇ ਤੇ ਇੱਕ ਸਕੂਲ 'ਚ ਸੀ ਇੱਕ ਆਪਦੇ ਘਰੇ ਸੀ ਪਟਿਆਲੇ ਦੋਵਾਂ ਤੇ 307 ਲਾਕ ਸੀ ਅੱਜ ਮੇਰੀ ਗੱਲ ਵੀ ਹੋਈ ਸਰਬਜੀਤ ਸਰਪੰਚ ਕੋਟ ਦੁੰਨੇ ਵਾਲੇ ਨਾਲ ਉੱਤੇ ਵੀ ਉਹ ਥਾਣੇ ਸੀ ਉਹ ਦਿਨ 3 ਤਰੀਕ ਨੂੰ ਉੱਤੇ ਵੀ 307 ਲੱਖ ਮਤਲਬ ਇਹੋ ਜੀ ਹਨੇਰਗਰਦੀ ਮੌਜੂਦਾ ਸਰਕਾਰ ਕਰ ਰਹੀ ਹੈ ਹਰੇਕ ਝੂਠੇ ਪਰਚੇ ਐਨਆਰਆਈ ਦੀ ਜ਼ਮੀਨਾਂ ਤੇ ਕਬਜ਼ੇ ਔਰ ਕਬਜ਼ੇ ਕੌਣ ਕਰਨ ਕਰਿਆ ਆਪ ਦੇ ਕਾਰਕੁਨ ਆਪ ਜਾਂ ਆਪ ਦੇ ਐਮਐਲਏ ਕਰਾ ਰਹੇ ਇਸ ਲਈ ਤਾਂ ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਵਿਚਾਰਨਾ ਚਾਹੀਦਾ ਔਰ ਮੈਂ ਸਮਝਦਾ ਉਹਨਾਂ ਨੇ ਸਮਝ ਲਿਆ ਕੁਵਾਰੀ ਜ਼ਰੂਰ ਉਨਾਂ ਨਾਲ ਧੋਖਾ ਹੋਇਆ ਸਭਕ ਸਿਖਾਉਣਗੇ ਜੋ ਹਾਲਾਤ ਬਣੇ ਹੋਏ ਆ ਇਹ ਸਰਕਾਰਾਂ ਇਹ ਪਾਵਰਾਂ ਕਦੇ ਪੱਕੀਆਂ ਨਹੀਂ ਰਹੀਆਂ ਇਹ ਆਂਦੀ ਜਾਂਦੀ ਰਹਿੰਦੀ ਆ ਮਗਰ ਜੋ ਹੁਣ ਮੌਜੂਦਾ ਆਪ ਦੀ ਸਰਕਾਰ ਨੇ ਹਾਲਾਤ ਬਣਾਤੇ ਮੈਨੂੰ ਨਹੀਂ ਲੱਗਦਾ ਮੁੜ ਕੇ ਇਨ੍ਹਾਂ ਤੋਂ ਕੋਈ ਗਲਤੀ ਵੀ ਕਰੂਗਾ ਇਹਨਾਂ ਨੂੰ ਵੋਟ ਪਾਉਣੀ ਬਿਲਕੁਲ ਜੀ ਅਕਾਲੀ ਦਲ ਦਾ ਸਮਝੌਤਾ ਭਾਜਪੀ ਨਾਲ ਹੋ ਸਕਦਾ ਸਾਡਾ ਜੀ ਪੰਜਾਬ ਦੇ ਭਲੇ ਦਾ ਸਮਝੌਤਾ ਹੋ ਸਕਦਾ ਪੰਜਾਬ ਦੀ ਭਲਾਈ ਲਈ ਸਮਝੌਤਾ ਹੋ ਸਕਦਾ ਪੰਜਾਬ ਦੀ ਤਰੱਕੀ ਲਈ ਸਾਡਾ ਸਮਝੌਤਾ ਬਾਕਤੀ ਪਾਰਟੀਆਂ ਪੂਟੀਆਂ ਛੁੱਟੀ ਗੱਲ ਹੈ ਜਦੋਂ ਜਿਹਦੇ ਨਾਲ ਹੋਊਗਾ ਅੱਜ ਤਾਂ ਪਸਪਾ ਨਾਲ ਹੈ ਜੇ ਕੋਈ ਹੋਊਗੀ ਤਬਦੀਲੀ ਤੁਸੀਂ ਲਿਖੀ ਪੂਰੀ ਜਾਣਦੇ ਹੋ ਜੇ ਕੋਈ ਹੋਊ ਤੁਹਾਨੂੰ ਦੱਸ ਦੇਵਾਂਗੇ ਜਾਂ ਤੁਹਾਡੀ ਅਖਬਾਰ ਚੋਂ ਪੜ੍ਹ ਲਿਆਂਗੇ ਠੀਕ ਹੈ ਸਾਂਜੀ ਥੈਂਕ ਯੂ ਅੱਜ ਪਿੰਡ ਜੈਤੂ ਸਰਜਾ ਦੇ ਵਿਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਯਾਦ ਦੇ ਵਿੱਚ ਪੰਜਵਾਂ ਟੂਰਨਾਮੈਂਟ ਜਿਹੜਾ ਕਰਾਇਆ ਜਾ ਰਿਹਾ ਪਿੰਡ ਦੀ ਪੰਚਾਇਤ ਵੱਲੋਂ ਪਿੰਡ ਦੀ ਕਲੱਬਵਾਂ ਜਿੱਦੇ ਵਿੱਚ ਕਬੱਡੀ ਫੁੱਟਬਾਲ ਤੇ ਹੋਰਨ ਖੇਡਾਂ ਜਿਹੜੀਆਂ ਉਹ ਕਰਵਾਈਆਂ ਜਾਂਦੇ ਆ ਤੇ ਬੜੀ ਵੱਡੀ ਗੱਲ ਆ ਲੋਕ ਖੇਡਾਂ ਦੇ ਗੱਲ ਨੂੰ ਹੋਰ ਜ਼ਿਆਦਾ ਅੱਗੇ ਨੋਰਜਾਨ ਹੋਇਆ ਔਰ ਇਹ ਖੇਡਾਂ ਜਿਹੜੀਆਂ ਉਹ ਮਾਨਸਿਕ ਵਿਕਾਸ ਜਿੱਥੇ ਕਰਦੀਆਂ ਨੇ ਉਥੇ ਫਿਜ਼ੀਕਲ ਵਿਕਾਸ ਕਰਦੀਆਂ ਜੇ ਉਥੇ ਰਿਸਟ ਪੋਸਟਰ ਰਹਿਣ ਵਾਸਤੇ ਇਹ ਖੇਡਾਂ ਜਿਹੜੇ ਆ ਆਦਮੀ ਦੇ ਵਾਸਤੇ ਇੱਕ ਮਨੁੱਖ ਵਾਸਤੇ ਬਹੁਤ ਲੋੜ ਆ ਔਰ ਇਹ ਹਰ ਪਿੰਡ ਪੱਦਰ ਤੇ ਛੋਟੇ ਲੈਵਲ ਤੋਂ ਲੈ ਕੇ ਬੱਚਿਆਂ ਤੋਂ ਲੈ ਕੇ ਉੱਪਰ ਲੈਵਲ ਬਜ਼ੁਰਗ ਵੀ ਇਵਨ ਜਿਹੜੇ ਆ ਉਹਨਾਂ ਨੂੰ ਵੀ ਇਹ ਖੇਡਾਂ ਵੱਲ ਜਿਹੜਾ ਧਿਆਨ ਦੇਣਾ ਚਾਹੀਦਾ ਹਾਂਜੀ ਪੰਜਾਬ ਬਚਾਓ ਪੰਜਾਬ ਬਚਾਓ ਯਾਤਰਾ ਪ੍ਰਧਾਨ ਪਾਰਟੀ ਵੱਲੋਂ ਕੀਤੀ ਜਾ ਰਹੀ ਕਿਸ ਤਰੀਕੇ ਨਾਲ ਵੇਖਦੇ ਹੋ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਪੰਜਾਬ ਬਚਾਓ ਯਾਤਰਾ ਜਿਹੜੀ ਉਹ ਕੱਢਣ ਦਾ ਇੱਕ ਮਕਸਦ ਸੀਗਾ ਕਿ ਪਿਛਲੇ ਸਮੇਂ ਦੀ 2 ਸਾਲ ਪਹਿਲਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਲੋਕਾਂ ਦੇ ਜਜ਼ਬਾਤਾਂ ਦਾ ਖੇਡ ਕੇ ਤੇ ਲੋਕਾਂ ਨੂੰ ਮਿਸ ਗਾਈਡ ਕਰਕੇ ਮਿਸਯੂਜ਼ ਕਰਕੇ ਤੇ ਇਹ ਸਰਕਾਰ ਬਣਾ ਲਈ ਉਹ ਹੁਣ ਪਹਿਲੀਆਂ ਸਰਕਾਰਾਂ ਦਾ ਤੇ ਹੁਣ ਵਾਲੀਆਂ ਸਰਕਾਰਾਂ ਦਾ ਲੋਕ ਅਨਲਿਸਿਸ ਕਰਦੇ ਨਹੀਂ ਤੇ ਇਸ ਦੌਰਾਨ ਹੁਣ ਉਹਨਾਂ ਨੇ ਮਹਿਸੂਸ ਕੀਤਾ ਕਿ ਉਹ ਠੱਗੇ ਠੱਗੇ ਮਹਿਸੂਸ ਹੋ ਰਹੇ ਨੇ ਕਿ ਉਹਨਾਂ ਨਾਲ ਝਾਲਸਾਜੀ ਕਰਕੇ ਉਹਨਾਂ ਕੋ ਵੋਟਾਂ ਲਈਆਂ ਗਈਆਂ ਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਦੀ ਇਸ ਨਬਜ ਨੂੰ ਟੋਇਆ ਪਛਾਣਿਆ ਫਿਰ ਉਹਨਾਂ ਨੇ ਮਹਿਸੂਸ ਕੀਤਾ ਕਿ ਮੈਂ ਕਿਉਂ ਨਾ ਲੋਕਾਂ ਕੋਲ ਆਪ ਜਾ ਕੇ ਆਪ ਮਹਾਰੇ ਲੋਕ ਜਿਹੜੇ ਆ ਉਹ ਉਹਨਾਂ ਵੱਲ ਆ ਰਹੇ ਨੇ ਤੇ ਉਹਨਾਂ ਨੇ 1 ਫਰਵਰੀ ਤੋਂ ਇਹ ਜਿਹੜੀ ਪੰਜਾਬ ਬਚਾਓ ਜਤਰਾ ਲੋਕਾਂ ਦੇ ਦੁੱਖ ਦਰਦ ਲੋਕਾਂ ਦੀ ਦੁੱਖ ਤਕਲੀਫਾਂ ਲੋਕਾਂ ਦੇ ਜਿਹੜੇ ਬਲਬਲੇ ਆ ਉਹਨਾਂ ਨੂੰ ਮਹਿਸੂਸ ਕਰਨ ਵਾਸਤੇ ਉਹਨਾਂ ਨੂੰ ਆਪਣੇ ਜੋ ਸਰਕਾਰ ਦੇ ਵੱਲੋਂ ਤੰਗੀਆਂ ਪਰੇਸ਼ਾਨੀਆਂ ਉਹਨਾਂ ਨੂੰ ਜਾਣਨ ਵਾਸਤੇ ਉਹਨਾਂ ਨੇ ਲੋਕ ਪੰਜਾਬ ਅ ਬਚਾਓ ਜਿਹੜੀ ਮੁਹਿੰਮ ਆ ਉਹ ਉ ਤੱਕ ਗਈ